ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਘੈਂਟ ਜਿਹੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਕੀ ਹਾਲ ਚਾਲ ਨੇ? ਤੇ ਅੱਜ ਆਪਾਂ ਬਲੌਗ ਬਣਾਉਣ ਲੱਗੇ ਹਾਂ, ਦੁਪਹਿਰ ਦੇ 1 ਵਜੇ ਹੋ, 1 ਵੱਜ ਚੁੱਕੇ ਨੇ ਤੇ ਨੂਰ ਹੋਰੇ ਚੜ੍ਹਾ ਰਹੇ ਨੇ ਪਤੰਗ। ਮੌਸਮ ਬਹੁਤ ਸੋਹਣਾ ਨਿਕਲਿਆ, ਤੁਹਾਨੂੰ ਦਿਖਾਉਣੇ ਆ। ਦੇਖੋ, ਸੂਰਜ ਨਿਕਲਿਆ ਹੋਇਆ ਜੀ, ਸੂਰਜ ਦੇਵਤਾ ਜੀ। ਇੱਧਰ ਆਪਣੇ ਗੁਆਂਢੀ ਚੜ੍ਹਾ ਰਹੇ ਨੇ ਪਤੰਗ, ਦੇਖੋ। ਹਾਂ ਓਏ।
ਹਾਂਜੀ ਦੋਸਤੋ।
ਹਾਂਜੀ ਦੋਸਤੋ, ਕੀ ਹਾਲ ਚਾਲ ਜੀ?
ਕੀ ਹਾਲ ਚਾਲ ਦੋਸਤੋ?
ਜੀ, ਕੀ ਹਾਲ ਚਾਲ ਹੈ ਦੋਸਤੋ?
ਵਧੀਆ, ਵਧੀਆ।
ਪਾਲੀ ਜੀ ਸੁੱਤੇ ਪਏ ਨੇ, ਘਰਾੜੇ ਮਾਰੀ ਜਾਂਦੇ ਨੇ। ਤੇ ਚੜ੍ਹਾ ਲਓ, ਚੜ੍ਹਾ ਲਓ, ਵਧੀਆ, ਅੱਜ ਤਾਂ ਮੌਸਮ ਬਹੁਤ ਵਧੀਆ ਹੈਗਾ। ਸਾਰੇ ਪਾਸੇ ਪਤੰਗ ਹੀ ਪਤੰਗ ਨੇ। ਕੀ ਕਰ ਰਹੇ ਹੋ ਓਏ ਜੋਤ?
ਹਾਂ, ਜਿਹੜੀ ਦੇਖਿਓ, ਦੇਖਿਓ। ਆਹ ਡੋਰ ਨਹੀਂ ਹੈਗੀ ਜਿਹੜੀ, ਦਿਖਾਇਓ ਮਾੜਾ ਜਿਹਾ।
ਕਿਹੜੀ?
ਆਹ ਡੋਰ ਦਿਖਦੀ ਐ ਇਹ ਚ, ਦੇਖੋ। ਹਾਂ। ਇਹ ਚ, ਕੈਮਰੇ ਚ।
ਹਾਂ। ਓਏ, ਇਹ ਨਹੀਂ ਦੀਂਹਦੀ, ਇਹ ਨਹੀਂ ਦੀਂਹਦੀ।
ਦੇਖ, ਦਿਖਾ ਤਾਂ ਦੋ।
ਕੀ ਹੋ ਗਿਆ?
ਲੱਗਾ ਜੋ ਮੈਂ ਕੋਠੇ ਤੇ ਚੜ੍ਹਿਆ।
ਪੰਗੇ ਕਿਉਂ ਲੈਣੇ?
ਮੇਰੀ ਗੱਲ ਤਾਂ ਸੁਣ। ਮੈਂ ਕੋਠੇ ਤੇ ਚੜ੍ਹਿਆ, ਉਹ ਡੋਰ ਜਾਂਦੀ, ਡੋਰ ਜਾਂਦੀ, ਡੈਡੀ ਫੜ ਲੈਣਾ।
ਪਤੰਗ ਦੇਖੋ, ਉਹ ਚੜ੍ਹਾਈ ਜਾਂਦੇ ਨੇ ਪਤੰਗ। ਛੋਟਾ ਜਿਹਾ ਦੀਂਹਦਾ ਹੈਗਾ, ਦਿਖਾਉਣਾ ਤੁਹਾਨੂੰ ਸ਼ਾਇਦ ਇਹ। ਨਾ, ਦੀਂਹਦਾ ਨਹੀਂ।
ਚਿੱਟਾ ਜਿਹਾ।
ਕਿਵੇਂ?
ਐਡਾ ਪਤੰਗ ਆ ਉਹ, ਚੜ੍ਹਾਈ ਜਾਂਦੇ ਆ।
ਕਿੱਡਾ? ਅੱਛਾ।
ਉੱਡੇ ਤਾਂ ਭਾਵੇਂ ਨਾਰਮਲ ਹੀ ਹੁੰਦਾ।
ਨਾ, ਨਾ। ਹਜੇ ਨਹੀਂ, ਰਾਜ ਲੱਗੀ ਹੋਊਗਾ। ਹਜੇ ਨਹੀਂ, ਖੜ੍ਹ ਜਾ। ਉਹ ਫਿਰ ਸਟ੍ਰਾਈਕ ਆ ਜਾਊਗਾ। ਮੁੰਡਾ ਕਹਿੰਦਾ ਗਾਣਾ ਚਲਾ ਦਈਏ, ਮੈਂ ਕਿਹਾ ਵੀ ਗਾਣੇ ਨਾ ਚਲਾਈਂ, ਸਟ੍ਰਾਈਕ ਆ ਜੂਗੀ, ਸਾਰੇ ਪੱਟੀ ਮੀਸ ਹੋ ਜਾਂਦੀ ਸਾਰੇ ਬਲੌਗ ਦੀ। ਤੇ ਘੈਂਟ ਆ ਮਿੱਤਰੋ, ਤੇ ਲੋਹੜੀ ਦੀਆਂ ਮੁਬਾਰਕਾਂ ਸਾਰਿਆਂ ਨੂੰ ਬਹੁਤ ਬਹੁਤ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ।
ਪਤੰਗ ਚੈੱਕ ਕਰਦੇ ਆ ਉਧਰ ਸਿੱਧੂ ਮੂਸੇਵਾਲੇ।
ਕਿਵੇਂ?
ਉਹ ਦੇਖ।
ਲੋਹੜੀ ਦਾ ਤਿਉਹਾਰ ਅੱਜ, ਤੇ ਕਈਆਂ ਦੇ ਵਿਆਹ, ਕਈਆਂ ਦੇ ਬੱਚਿਆਂ ਦੀ ਲੋਹੜੀ, ਕਈਆਂ ਦੀ ਕੁੜੀਆਂ ਦੀ ਵੀ ਲੋਹੜੀ ਮਨਾਉਣ ਲੱਗੇ ਨੇ। ਤੁਹਾਨੂੰ ਦਿਖਾਉਣੇ ਆ ਆਪਣੀ ਗਲੀ ਦੇ ਵਿੱਚ ਨੇ ਆ ਮੁੰਡਾ ਕਾਲਾ ਗਾ, ਤੇ ਟੈਂਟ ਟੁੰਟ ਲਾਈ ਜਾਂਦੇ ਨੇ ਇਹ।
ਡੈਡੀ।
ਹਾਂ।
ਉਹ ਦੂਜਾ ਫੋਨ ਲਈਏ, ਇਹਦਾ ਵਾਈਡ ਐਂਗਲ ਕੈਮਰਾ ਨਹੀਂ।
ਤੇ ਕੁੜੀ ਦੀ ਲੋਹੜੀ ਮਨਾਉਣਗੇ ਅੱਜ ਇਹ, ਬਹੁਤ ਵਧੀਆ। ਚਲੋ, ਅੱਗੇ ਤਾਂ ਮੁੰਡਿਆਂ ਦੀ ਲੋਹੜੀ ਮਨਾਉਂਦੇ ਸੀ ਇਕੱਲੀ, ਤੇ ਹੁਣ ਕੁੜੀਆਂ ਦੀ ਵੀ ਲੋਹੜੀ ਮਨਾਉਣ ਲੱਗੇ, ਬਹੁਤ ਵਧੀਆ। ਚਲੋ, ਬਰੋਬਰ ਹੱਕ ਹੋਣਾ ਚਾਹੀਦਾ ਨਾ, ਚੰਗੀ ਗੱਲ ਆ ਗਈ। ਮਹਾਰਾਜ ਤੰਦਰੁਸਤੀ ਰੱਖੇ।
ਡਬਲ L।
ਕੀ ਚੀਜ਼ ਆ?
ਸਪੇਸ ਪਾ ਕੇ ਬਰੋਜ।
ਕੀ ਚੀਜ਼ ਆ?
ਉਹਦਾ BRO, comma ਜਿਹਾ ਪਾ ਕੇ S।
ਹਜੇ ਲਾਈਂ ਨਾ ਚੰਗਾ ਓਏ।
ਕੌਮਾ ਪਾ ਕੇ S ਹੈਗਾ। ਐਨਕਾਂ ਜਿਹੀ ਨਾਲ ਫੋਟੋ ਆ, ਸਾਰਾ ਹਰਾ ਹਰਾ ਆ ਉਹ।
ਨੂਰ ਹੋਰੇ ਤਿਆਰੀ ਕਰ ਰਹੇ ਨੇ ਪਤੰਗ ਦੀ। ਪਾਈ ਤਲਾਮ ਓਏ। ਹਾਂ। ਹਾਂਜੀ ਦੋਸਤੋ।
ਉਹ ਪੇਚਾ ਪੈ ਗਿਆ, ਪਾਸੇ ਕਰ ਲੈ।
ਕਿੱਥੇ ਪੈ ਗਿਆ ਪੇਚਾ?
ਇਹ ਨਾ ਪੈ ਗਿਆ ਸੀਗਾ।
ਪਤੰਗ ਕਿੰਨਾ ਸੋਹਣਾ ਹੈ ਨਾ ਪਤੰਗ ਓਏ।
ਲੋਹੜੀ ਮੰਗਣ ਵਾਲੇ ਆਏ ਨੇ। ਓਏ, ਤੂੰ ਇਹਦੇ ਉੱਤੋਂ ਦੀ ਕੌਣ ਚੜੀ ਜਾਂਦਾ ਓਏ? ਉਹ ਘਰੇ ਦੋਸਤੋ ਵਿਆਹ ਗਾ, ਆਪਣੀ ਗਲੀ ਦੇ ਸਾਹਮਣੇ ਟੈਂਟ ਲੱਗਿਆ ਤੇ ਆਹ ਘਰੇ ਹੈਗੀ ਆ ਲੋਹੜੀ, ਜਿਵੇਂ ਤੁਹਾਨੂੰ ਦੱਸਿਆ। ਬਹੁਤ ਘੈਂਟ ਆ ਬਾਈ, ਸਾਰਿਆਂ ਨੂੰ ਮੁਬਾਰਕਾਂ ਦੁਬਾਰਾ ਸ਼ੁਰੂ ਤੋਂ।
ਉਹ ਫੜਾਈ ਡੰਡਾ ਫੜਾ ਦੇ।
ਤੇ ਅੱਜ ਦੇ ਘੈਂਟ ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਘੈਂਟ ਗੱਲਬਾਤ। ਹਾਂਜੀ, ਸ਼ਾਮ ਨੂੰ ਪਾਵਾਂਗੇ ਲੋਹੜੀ ਤੇ ਲਾਵਾਂਗੇ ਸਪੀਕਰ ਵਗੈਰਾ, ਗਾਣੇ ਗੁਣੇ ਚਲਾਵਾਂਗੇ ਘੈਂਟ ਜੇ। ਬਣਾ ਨਵਾਂ ਬਲੌਗ ਬਣਾਵਾਂਗੇ। ਲੋਹੜੀ ਬਹੁਤ ਦਿਨਾਂ ਬਾਅਦ ਆਈ ਹੈ। ਆਪਣਾ ਲੋਹੜੀ ਤੇ ਪਹਿਲਾ ਬਲੌਗ ਹੈ। ਪਹਿਲਾਂ ਆਪਾਂ ਦੀਵਾਲੀ ਤੇ ਬਣਾਇਆ ਸੀਗਾ, ਕਿਉਂਕਿ ਆਪਾਂ ਨੂੰ ਸ਼ੁਰੂ ਕੀਤੇ ਨਹੀਂ ਹੋਏ ਬਈ, ਮੈਨੂੰ ਲੱਗਦਾ 6 ਕੁ ਮਹੀਨੇ ਹੋਏ ਨੇ। ਤੇ ਨਵੇਂ ਨਵੇਂ ਬਲੌਗ ਬਣਾ ਰਹੇ ਹਾਂ ਆਪਾਂ। ਹੁਣ ਧੁੱਪਾਂ ਲੱਗਣ ਲੱਗ ਗਈਆਂ ਨੇ ਤੇ ਹੌਲੀ ਹੌਲੀ ਨਵੇਂ ਨਵੇਂ ਸ਼ੁਰੂ ਬਲੌਗ ਕਰਾਂਗੇ ਆਪਾਂ। ਪਹਿਲਾਂ ਠੰਡ ਦੇ ਵਿੱਚ ਤਾਂ ਬਲੌਗ ਹੀ ਨਹੀਂ ਬਣੇ ਬਈ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਠੰਡ ਕਿੰਨੀ ਸੀ ਨਾ, ਤੇ ਇਸ ਕਰਕੇ।
ਮਾੜਾ ਨਾ ਬੋਲੀ ਯਾਰ।
ਬਾਜ਼ਾਰ ਦੇ ਵਿੱਚ ਜਾਂਦੇ ਹਾਂ ਸਕੂਟਰੀਆਂ ਲੈਣ। ਆਹ ਦੇਖੋ, ਬੈਟਰੀ ਵਾਲੀ ਸਕੂਟਰੀ ਲੈ ਲਈ ਸੀ ਆਪਾਂ ਨੂਰ ਵਾਸਤੇ। ਘੈਂਟ ਗੱਲਬਾਤ ਆ। ਹੌਲੀ ਉਹ ਦੇਖੀ ਬਾਬਾ, ਆਹ ਕੀ ਕਰਿਆ ਸੀ ਤੈਂ?
ਹੈ?
ਆਹ ਕੀ ਵਿੱਚ ਮਾਰਨਾ ਸੀ ਭਾਈ ਦੇ?
ਵਿੱਚ ਮੈਂ ਥੋੜੀ ਮਾਰਨਾ ਸੀ, ਉਹਨੇ ਮਾਰਨਾ ਸੀ।
ਹਾਂ, ਹਾਰਨ ਮਾਰਨਾ
ਹਾਰਨ ਮਾਰਨ ਲੱਗੇ ਤੇ ਬਟਨ ਵਾਲੇ ਦੂਰ ਨੇ, ਦੂਰ ਨੇ।
ਨਾ ਲਵੇ ਰੱਖਿਆ ਕਰ ਹੱਥ।
ਮੈਂ ਹੁਣ ਇੰਨੀ ਕਿੰਨੀ ਕੁ ਲੰਬੀ ਰੱਖਾਂ।
ਲੈ ਆਇਆ ਤੂੰ ਵਿੱਚ ਮਾਰੇਗਾ।
ਆਇਆ ਆਇਆ।
ਆਹ ਕੀ ਬਣੀ ਜਾਂਦਾ? ਪਤਾ ਨਹੀਂ ਦੋਸਤੋ ਕੀ ਪ੍ਰੋਜੈਕਟ ਬਣੀ ਜਾਂਦਾ ਹਸਪਤਾਲ ਕੋਲੇ। ਪਾਣੀ 'ਚ ਧਿਆਨ ਨਾਲ, ਪਾਣੀ 'ਚ ਨਾ ਕੱਢੋ ਨਾ, ਖੜਾ ਲਾ ਚਲੋ।
ਇੱਧਰ ਤਾਂ ਪੁਲਿਸ ਹੀ ਹੋਊਗੀ। ਹਾਂਜੀ ਦੋਸਤੋ, ਆਪਾਂ ਸੀਟ ਐਕਸਚੇਂਜ ਕਰ ਲਈ, ਹੁਣ ਡੈਡੀ ਚਲਾ ਰਹੇ ਨੇ ਸਕੂਟਰੀ, ਕਿਉਂਕਿ ਉਰੇ ਪੁਲਿਸ ਹੁੰਦੀ ਹੈ ਨਾ, ਆਸੇ ਥਾਣਾ ਪਿੱਛੇ ਵੀ ਖੜੀ ਹੁੰਦੀ ਆ ਆਪਣੇ ਪੁਲਿਸ। ਹੋਰ ਦੱਸੋ ਮਿੱਤਰੋ ਜੀ, ਕੀ ਹਾਲ ਚਾਲ ਜੀ ਦੋਸਤੋ?
ਆ ਦਿਖਾ ਦੇ ਮੂਸੇ ਤੋਂ ਟੋਰਾਂਟੋ ਤੱਕ।
ਜੀ ਆਹ ਦੇਖੋ ਜੀ, ਮੂਸੇ ਤੋਂ ਟੋਰਾਂਟੋ ਤੱਕ
ਮੂਸਾ ਮੂਸਾ ਚੱਲਦਾ ਨਾ, ਮੂਸਾ ਜੱਟ।
ਮੂਸਾ ਜੱਟ ਚੱਲਦਾ ਜੀ ਸਾਰੇ ਕਿਤੇ।
ਇਹ ਲਗਾਤਾਰ ਹੀ ਜਾਂਦੀ
ਹੈ।
ਹਾਂਜੀ ਦੋਸਤੋ, ਆਪਾਂ ਵਾਪਸ ਆ ਚੁੱਕੇ ਹਾਂ। ਆਪਾਂ ਲੈਣ ਗਏ ਸੀ ਕੋਟੀਆਂ ਤੇ ਕੋਟੀ ਹੈਗੀ ਮਿਲੀ ਨਹੀਂ ਹੈਗੀ ਕੋਟੀ। ਕੋਟੀ ਆਪਾਂ ਨੂੰ ਮਿਲੀ ਨਹੀਂ ਤੇ ਹੈ।
ਮਿਲੀ ਨਹੀਂ, ਮਤਲਬ ਇੱਕ ਖਤਮ ਹੋ ਗਿਆ ਸੀ ਸੇਲ ਵਾਲੀ।
ਹਾਂ, ਉਹ ਕਹਿੰਦੇ ਵੀ
ਇਹ ਸੇਲ ਚ ਸੀ, ਉਹ ਖਤਮ ਹੋ ਗਈ।
ਸਾਈਜ਼ ਜਿਹੜਾ ਸਾਈਜ਼ ਸੀਗਾ ਉਹ ਘੱਟ ਸੀਗਾ।
ਮਤਲਬ ਸਾਈਜ਼ ਦਾ ਪ੍ਰੋਬਲਮ।
ਥੋੜਾ ਸਾਈਜ਼ ਵੱਡਾ ਲੈਣਾ ਸੀ ਆਪਾਂ, ਇਸ ਕਰਕੇ ਸਾਈਜ਼ ਦੀ ਪ੍ਰੋਬਲਮ ਸੀ, ਮਿਲੀ ਨਹੀਂ। ਕੋਟੀਆਂ ਲੈਣ ਗਏ ਸੀਗੇ ਬਾਜ਼ਾਰ ਦੇ ਵਿੱਚੋਂ। ਮਾਨਸਾ ਸੇਲਾਂ ਬਹੁਤ ਲੱਗਦੀਆਂ ਨੇ, ਸਰਦੀ ਸਰਦੀ, ਗਰਮੀ ਗਰਮੀ। ਇੱਕ ਮਿੰਟ, ਹੌਲੀ। ਨੂਰ ਨੂੰ ਬਸ ਸਕੂਟਰੀ ਸਿਖਾ ਦਿੱਤੀ ਆ ਪੂਰੀ ਫੁੱਲ ਘੈਂਟ ਗੱਲਬਾਤ ਆ। ਦੇਖੋ ਦੇਖੋ, ਨੂਰ ਚਲਾ ਰਿਹਾ ਸਕੂਟਰੀ।
ਅਰੇ ਤਾਂ ਵਾਲਾ ਹੋਇਆ।
ਦੇਖੋ ਜੀ, ਇਹ ਚਲਾ ਰਿਹਾ ਨੂਰ ਆਪਣਾ। ਇਹਦੇ ਵਾਸਤੇ ਲਈ ਸੀ ਆਪਾਂ ਵੀ ਚਲੋ ਸਿੱਖ ਲਊਗਾ, ਕੋਈ ਕੰਮ ਕੁੰਮ ਪੈ ਜਾਂਦਾ ਨਾ ਕਈ ਵਾਰੀ, ਤਾਂ ਕਰਕੇ ਲੈਣੀ ਪਈ ਆਪਾਂ ਨੂੰ। ਬੱਚੇ ਨੂੰ ਪ੍ਰਪੇਅਰ ਤਾਂ ਕਰਨਾ ਚਾਹੀਦਾ ਹਨਾ ਸ਼ੁਰੂ ਤੋਂ। ਤੇ ਫਾਟਕ ਲੱਗਿਆ ਪਿਆ, ਚੱਲ ਦੇਖਦੇ ਹਾਂ। ਮਤਲਬ ਮਿੱਤਰੋ ਫਾਟਕ ਲੱਗਿਆ ਪਿਆ, ਖੜਨਾ ਪਊ ਉੱਥੇ। ਚੱਲ ਗਾਹਾਂ ਲਾ ਲਾ, ਮੂਹਰੇ ਲਾ ਲਾ।
ਇੱਧਰ ਹੀ ਲਾ ਲੈਣਾ, ਖੁੱਲੂਗਾ ਨਾ ਪਹਿਲੇ ਤੇ ਭੱਜ ਲਾਂਗੇ।
ਫਾਟਕ ਲੱਗ ਚੁੱਕਿਆ ਹੈ,
ਪੱਟ।
ਟ੍ਰੇਨ ਵੀ ਆਉਣ ਵਾਲੀ ਹੋਊ ਮਨਾ ਹਨਾ।
ਹੁਣ ਕਿੱਥੇ?
ਹੈਂ, ਬੰਦ ਕਰ ਲੈ ਇੱਕ ਮਿੰਟ। ਦੇਖੋ ਦੋਸਤੋ ਜੀ, ਫਾਟਕ ਲੱਗੇ ਰਹਿੰਦਾ ਆਪਣਾ ਇਹ। ਲੋ ਜੀ ਦੋਸਤੋ, ਗੱਡੀਆਂ ਫਾਟਕ ਲੱਗ ਬਹੁਤ ਲੱਗਦਾ ਫਾਟਕ ਇਹ ਆਪਣਾ ਚਕੇਰੀਆਂ ਰੋਡ ਹਨਾ ਨੂਰ, ਹਨਾ ਇਹ ਲੱਗੇ ਰਹਿੰਦਾ ਹਨਾ।
ਚਕੇਰੀਆਂ ਰੋਡ।
ਚਕੇਰੀਆਂ ਰੋਡ ਦਾ ਫਾਟਕ ਇਹ ਦੇਖੋ ਲੱਗਾ ਹੀ ਰਹਿੰਦਾ 24 ਘੰਟੇ, ਜਦੋਂ ਮਰਜ਼ੀ ਆ ਜਾਓ, ਲੱਗਿਆ ਤਾਂ ਲੱਗਿਆ ਰਹਿੰਦਾ। ਚਲੋ ਕੋਈ ਨਹੀਂ, ਦੇਖਦੇ ਹਾਂ ਕਦੋਂ ਕੁ ਆਉਂਦੀ ਹੈ ਟ੍ਰੇਨ।
ਕਿੰਨਾ ਸੀ? 84 279 0।
ਯਾਰ ਆਹ ਚੀਜ਼ਾਂ ਕਿਵੇਂ ਸੈੱਟ ਹੋਣਗੀਆਂ?
ਕਿਹਦੇ?
ਆ ਜਿਹੜੇ ਬਾਲ ਜਿਹੇ ਨੇ ਨਾ ਵਿੱਚ ਮਿਕਸ ਹੁੰਦੇ ਨੇ ਯਾਰ।
ਆਪ ਹੀ ਹਟ ਜਾਣਾ। ਫਾਟਕ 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 ਕਦੋਂ ਖੁੱਲੂਗਾ ਇਹ? 20 ਗਈ।
ਫੜੀ ਫੋਨ ਫੜੀ, ਇੱਧਰ ਬਣਾਈ ਚੱਲ ਮਾੜਾ ਜਿਹਾ। ਠੀਕ ਹੈ, ਆਫਰ ਉਫਰ ਬਈ ਵਧੀਆ ਨੇ ਆਫਰ ਹੈ। ਠੀਕ ਹੈ, ਆਫਰ ਚੱਲਦੇ ਨੇ ਕਿ ਨਾ?
ਜਮਾਂ ਹੀ ਉਹ ਸਟੈਂਡ ਉਹ ਹੋ ਗਿਆ, ਸਟੈਂਡ ਹੀ ਲੱਗਿਆ। ਆਹ ਓਏ, ਪਤਾ ਹੀ ਨਹੀਂ ਚੱਲਦੀ।
ਸਕਰੀਨ ਸ਼ੇਅਰ ਕਰੋ ਜੀ। ਇੱਧਰ ਸਾਈਡ ਤੇ 3 ਡਾਟ ਆ ਨਾ, 3 ਡਾਟ ਤੇ ਕਲਿੱਕ ਕਰਕੇ ਸਕਰੀਨ ਸ਼ੇਅਰ ਦੀ ਆਪਸ਼ਨ ਆਊਗੀ, ਸਕਰੀਨ ਸ਼ੇਅਰ ਕਰੋ।
ਕਦੋਂ ਖੁੱਲੂਗਾ ਯਾਰ ਇਹ?
ਬਹੁਤ ਟਾਈਮ ਲੱਗੂ।
ਦੇਖੋ ਜੀ, ਸਾਰੇ ਵਾਹਣ ਇਕੱਠੇ ਹੋਣ ਲੱਗ ਜਾਣਗੇ ਹੁਣ ਇਹ ਤੋਂ ਬਾਅਦ ਸਾਰੇ। ਕਦੋਂ ਖੁੱਲੂਗਾ ਨੂਰ?
ਨਹੀਂ ਹੋਈ ਨਹੀਂ ਸਕਰੀਨ ਸ਼ੇਅਰ ਹੀ ਹਜੇ। ਸਕਰੀਨ ਸ਼ੇਅਰ ਤੇ ਕਰੋ ਕਲਿੱਕ ਕਰਕੇ।
ਅੱਧਾ ਘੰਟਾ ਵਾਂਗੂ ਲੱਗੂ।
ਕਿੰਨਾ ਟਾਈਮ ਲੱਗ ਜੂਗਾ?
ਅੱਧਾ ਘੰਟਾ।
ਅੱਧਾ ਘੰਟਾ ਲੱਗੂਗਾ? ਮੈਨੂੰ ਤਾਂ ਲੱਗਦਾ ਨਹੀਂ ਲੱਗੂਗਾ।
ਹੁਣੀ ਤਾਂ ਲੱਗਿਆਗਾ।
ਸਹੀ ਗੱਲ ਹੈ।
ਤਾਂ ਐਸੀ ਵੀ ਭੀੜ ਹੀ ਹੁੰਦੀ ਤਾਂ ਬਹੁਤ ਚੱਕਰ ਲੱਗ ਰਿਹਾ ਹੁੰਦਾ ਪਹਿਲਾਂ।
ਚੱਲ ਕੋਈ ਨਹੀਂ, ਆਪਾਂ ਕੱਟਦੇ ਆਂ ਵੀਡੀਓ। ਹੋਰ ਕਿੰਨਾ ਟਾਈਮ ਕਿਹਾ ਸੀ ਇਹਦਾ?
ਅੱਧਾ ਘੰਟਾ।
ਟ੍ਰੇਨ ਤਾਂ ਆ ਗਈ।
ਡੈਡੀ ਕਹਿੰਦਾ ਮੈਂ ਵੀਡੀਓ ਕੱਟ ਕਰਦਾ, ਜਦੋਂ ਟ੍ਰੇਨ ਆ ਗਈ ਉਦੋਂ ਬਣਾਵਾਂਗੇ। ਉਹਦੀ ਟ੍ਰੇਨ ਆ ਗਈ, ਡੈਡੀ ਨੇ ਉਹਦੀ ਸਟਾਰਟ ਕਰਤੀ, ਮਤਲਬ ਕਿ ਐ ਕੱਟ ਕੀਤੀ।
ਬਾਈ, ਗੱਡੀ ਆਉਂਦੀ ਹੈ ਗੱਡੀ।
ਮੈਂ ਮੈਸੇਜ ਦੇਖ ਲੈਣਾ ਜੀ, ਮਾੜਾ ਜਿਹਾ ਤੁਹਾਨੂੰ ਮੈਸੇਜ ਲੋੜ ਹੀ ਨਹੀਂ।
ਕੋਈ ਨਹੀਂ, ਆਪੇ ਰੁਕ ਜੂਗਾ। ਲਓ ਜੀ ਦੋਸਤੋ, ਆ ਚੁੱਕੀ ਹੈ ਟ੍ਰੇਨ। ਕੋਲੇ ਵਾਲੀ ਹੈ ਨਾ ਇਹ? ਕੋਲੇ ਵਾਲੀ, ਕੋਲੇ ਵਾਲੀ, ਕੋਲੇ ਵਾਲੀ। ਉਹ ਬਾਈ ਟਪਾਉਣ ਲੱਗਿਆ ਸੀਗਾ, ਮੈਂ ਕਿਹਾ ਰੁਕ ਜਾ ਬਾਈ, ਐਵੇਂ ਨੁਕਸਾਨ ਕਰਾਏਗਾ ਆਪਦਾ, ਹਨਾ।
ਸਹੀ ਗੱਲ ਹੈ ਦੋਸਤੋ।
ਆਪਣੀ ਸਕੂਟਰੀ ਵੀ ਦਿਖਾ ਦਿਓ। ਦੇਖੋ ਆਪਣੀ ਘੈਂਟ ਸਕੂਟਰੀ। ਕਾ ਨੂਰ?
ਇਹ ਦੇਖੋ ਬੜੀ ਖੜਦੀ ਹੈ।
ਓਏ, ਨਵੀਂ ਨਵੀਂ ਆ ਹਜੇ ਇਹ। ਚਲੋ ਜੀ, ਚਲੋ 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 ਜੀ, ਲੰਘ ਚੁੱਕੀ ਹੈ ਟ੍ਰੇਨ। ਫਾਟਕ ਖੋਲ ਦੋ। ਬੈਠਾ ਮੈਂ, ਤੂੰ ਮੈਂ ਕੱਢਾਂ ਇੱਥੋਂ?
ਨਾ, ਮੈਂ ਹੀ ਕੱਢ ਲੂੰ।
ਤੂੰ ਕੱਢ ਦੇਗਾ?
ਭੀੜ ਹੀ ਨਹੀਂ ਹੈਗੀ।
ਹੈਂ?
ਭੀੜ ਹੀ ਨਹੀਂ ਹੈਗੀ।
ਚਲ ਧਿਆਨ ਨਾਲ ਕੱਢੀ ਜਗ੍ਹਾ। ਦੇਖਦੇ ਹਾਂ ਦੋਸਤੋ, ਕਦੋਂ ਤੱਕ ਖੁੱਲੂਗਾ ਫਾਟਕ। ਵੀਡੀਓ ਆਪਾਂ ਬੰਦ ਕਰਦੇ ਹਾਂ ਨੇ, ਫਿਰ ਦੇਖ। ਲਓ ਜੀ ਦੋਸਤੋ, ਫਾਟਕ ਖੁੱਲ ਗਿਆ ਸੀ, ਆਪਾਂ ਟੱਪ ਆਏ ਫਾਟਕ।
ਆਪਾਂ ਟੱਪੇ।
ਫਾਟਕ ਟੱਪ ਗਏ ਆਪਾਂ। ਟ੍ਰੇਨ ਆ ਚੁੱਕੀ ਸੀ।
ਦੇਖੋ ਨੂਰ ਦਾ ਚਿਹਰਾ ਦਿਖਾਈ ਸ਼ੀਸ਼ੇ ਦੇ ਵਿੱਚ।
ਹਜੇ ਰੇਤਾ ਹੋ ਹਜੇ ਰੇਤਾ।
ਹੈਂ? ਕੋਈ ਨਹੀਂ। ਹਾਂ, ਗਰਾਊਂਡ, ਗਰਾਊਂਡ, ਗਰਾਊਂਡ।
ਮੈਨੂੰ ਲੱਗਾ ਬੈਟਰੀ ਘਟ ਗਈ, ਤਾਂ ਹੀ ਪਹਿਲੇ ਗੇਅਰ ਤੇ ਇੰਨੀ ਸਲੋ ਹੋ ਰਹੀ ਹੈ। ਹੁਣ ਤੱਕ ਤਾਂ ਇੰਨੀ ਭੱਜਦੀ ਹੈ ਪਹਿਲੇ ਗੇਅਰ ਤੇ।
ਅੱਜ ਧੁੱਪ ਬਹੁਤ ਸੋਹਣੀ ਲੱਗੀ ਹੈ ਦੋਸਤੋ। ਤੇ ਕੱਲ੍ਹ ਨੂੰ ਲੱਗਣਾ ਸਕੂਲ, ਛੁੱਟੀ ਵੀ ਲੱਗ ਚੁੱਕਿਆ ਹੈਗਾ। ਇਸ ਤੋਂ ਬਾਅਦ ਨਹੀਂ ਛੁੱਟੀ, ਬਹੁਤ ਚਿਰ ਹੋ ਗਿਆ ਹੁਣ ਤਾਂ। ਮਤਲਬ 20-22 ਦਿਨਾਂ ਨੂੰ ਹੋ ਗਿਆ ਛੁੱਟੀ ਹੋਈਆਂ। ਤਾਂ ਕੰਮ ਸ਼ੁਰੂ ਹੋ ਜਾਊਗਾ। ਧਿਆਨ ਨਾਲ, ਉੱਤੇ ਹੋਇਆ ਢੱਠੇ ਜਿਹੇ ਨੇ, ਧਿਆਨ ਨਾਲ, ਧੀਰੇ ਧੀਰੇ ਧੀਰੇ। ਆਹ ਖਾ ਪੀਸ ਰਿਹਾ ਖੜਾ ਢੱਠਾ ਜਿਹਾ। ਹੈਲੋ। ਚਲੋ ਜੀ, ਆਪਾਂ ਹੁਣ ਤੁਹਾਨੂੰ ਮਿਲਦੇ ਹਾਂ ਘਰੇ ਜਾ ਕੇ। ਲਓ ਜੀ ਬਾਈ, ਨੂਰ ਕਹਿੰਦਾ ਬਰਗਰ ਖਾਣਾ ਗਾ ਤੇ ਆਪਾਂ ਆਏ ਅੱਜ ਨਾਨਕ 1313 ਕੋਟ ਰੋਡ। ਨੂਰ ਕਹਿੰਦਾ ਬਰਗਰ ਖਾਣਾ ਤੇ ਆਪਣਾ ਬਾਈ ਆਹ ਦੇਖੋ, ਛੋਟੀ ਜਿਹੀ ਰੇਹੜੀ ਦੇ ਵਿੱਚ ਕਿੰਨਾ ਕੁਛ ਹੈਗਾ, ਦੇਖੋ ਤੁਸੀਂ। ਆਹ ਮੈਨੂ ਇਹਦਾ ਬਾਈ ਦਾ, ਦੇਖੋ, burger, sandwich, wrap, Maggi, salad, pasta, coffee. ਤੇ ਆਹ ਉੱਪਰ ਬਾਈ ਦੇ ਨੰਬਰ ਨੇ, ਜੇ ਕਿਸੇ ਨੇ ਆਰਡਰ ਵਗੈਰਾ ਕਰਨਾ ਹੁੰਦਾ ਤਾਂ ਕਰ ਦਿਆ ਕਰੋ।
ਬਾਹਲੀ ਦੂਰੋਂ ਨਾ ਕਰਿਓ।
ਕਿਵੇਂ?
ਬਾਹਲੀ ਦੂਰੋਂ ਨਾ ਕਰਿਓ।
ਨਹੀਂ ਨਹੀਂ, ਵਧੀਆ ਬਾਈ ਦੀ ਚੀਜ਼ ਵੀ ਬਹੁਤ ਵਧੀਆ ਬਣਾਉਂਦਾ ਗਾ, ਰੈਸਪੀ ਬਹੁਤ ਘੈਂਟ ਆ। ਤੇ ਹਾਂਜੀ।
ਹੈ ਬਾਈ, ਆਰਡਰ ਕਿੱਥੇ ਕੁ ਤੱਕ ਭੇਜ ਦਿੰਦੇ ਤੁਸੀਂ?
ਲੋਕਲ ਜਿੱਥੇ ਮਰਜ਼ੀ ਬਾਈ, ਲੋਕਲ ਜਿੱਥੋਂ ਮਰਜ਼ੀ ਤੁਸੀਂ ਆਰਡਰ ਕਰ ਸਕਦੇ ਹੋ ਕੋਈ ਵੀ ਆਈਟਮ। ਖਾਵਾਂਗੇ ਬਾਈ, ਖਾਵਾਂਗੇ।
ਸਾਰਾ ਕੁਝ।
ਤੇ ਟੇਸਟ ਬਹੁਤ ਵਧੀਆ ਬਾਈ ਦਾ, ਵਧੀਆ ਬਣਾਉਂਦੇ ਨੇ ਸੈਂਡਵਿਚ ਵਗੈਰਾ ਸਾਰਾ ਕੁਝ। ਅਸੀਂ ਖਾ ਖਾ ਕੇ ਜਾਂਦੇ ਰਹੇ ਹਾਂ। ਘੈਂਟ ਗੱਲਬਾਤ ਆ, ਤੁਸੀਂ ਵੀ ਆਰਡਰ ਕਰਿਓ। ਦੁਬਾਰਾ ਨੰਬਰ ਨੋਟ ਕਰਾ ਦਿੰਦੇ ਤੁਹਾਨੂੰ। ਜੇ ਤੁਸੀਂ 150 ਦਾ ਆਰਡਰ ਕਰਦੇ ਹੋ ਤਾਂ ਫ੍ਰੀ ਡਿਲੀਵਰੀ।
ਦੁਬਾਰਾ ਨੋਟ ਕਰ ਲਓ।
ਨੰਬਰ ਦਿੱਤਾ ਹੋਇਆ ਬਾਈ ਦਾ ਤੇ ਸ਼ਾਪ ਦਾ ਨਾਮ ਹੈਗਾ ਨਾਨਕ 1313 ਕਿਊਟ ਬਾਈਟ। ਹਰੇਕ ਚੀਜ਼ ਅਵੇਲੇਬਲ ਆ, ਤੁਸੀਂ ਦੇਖ ਲਓ ਕੱਲੀ ਕੱਲੀ ਚੀਜ਼। ਲਓ ਜੀ, ਆਪਾਂ ਬਰਗਰ ਰੈਡੀ ਕਰਵਾ ਲਏ ਨੇ। ਕਿਆ ਨੂਰ?
ਲੰਡੂ ਰੈਪਰ।
ਹੈਂ?
ਲੰਡੂ ਰੈਪਰ।
ਲੰਡੂ ਰੈਪਰ ਕਿਹੜਾ ਹੈ? ਲਓ ਜੀ, ਬਰਗਰ ਆਪਾਂ ਬਣਾ ਚੁੱਕੇ ਆ, ਬਣਾ ਲਏ, ਤਿਆਰ ਨੇ ਬਰਗਰ ਤੇ ਖਾਣਾ ਸਟਾਰਟ ਕਰਦੇ ਆ। ਕਿਉਂ ਨੂਰ? ਬਣੇ ਰਹੇ ਵੀਡੀਓ ਤੁਹਾਨੂੰ ਦਿਖਾਉਣੇ ਆ। ਖਾ ਲਈਏ ਪਹਿਲਾਂ ਆਪਾਂ। ਕਿਆ ਨੂਰ, ਕਿਵੇਂ ਲੱਗਿਆ?
ਇੱਕ ਨੰਬਰ।
ਸਵਾਦ ਆ? ਇੱਕ ਨੰਬਰ ਗੱਲਬਾਤ ਆ। ਖਾ ਲਾ ਕਰ।
ਮੈਂ ਤਾਂ ਉਰੇ ਖਾ ਕੇ ਆਇਆ ਕਰੂੰਗਾ।
ਹੈਂ?
ਮੈਂ ਤਾਂ ਉਰੇ ਖਾਇਆ ਕਰੂੰਗਾ।
ਖਾ ਲਾ ਚੱਲ, ਫੇਰ ਮਿਲਦੇ ਆ, ਠੀਕ ਆ?
ਮੇਰਾ ਹੁਣ ਇੱਕ ਬਾਈ ਲੰਘਿਆ ਨਾ।
ਹੈਂ?
ਡੈਡੀ ਨੂੰ ਜਾਣ ਪਛਾਣ ਦਾ ਸੀਗਾ। ਡੈਡੀ ਕਹਿੰਦਾ ਆਇਆ ਬਾਈ ਬਰਗਰ ਖਾਵਾਂ, ਹਜੇ ਬਾਈ ਐ ਕਹਿੰਦਾ ਵੀ ਹਾਂ ਖਵਾ।
ਫਿਰ ਖਵਾਉਣ ਦੀ ਕਿੱਡੀ ਗੱਲ ਸੀ ਨਾ ਵੀ, ਬਰਗਰ ਖਾਣ ਦੀ ਕਿੱਡੀ ਗੱਲ ਸੀ। ਮੈਂ ਤਾਂ ਫਿਨਿਸ਼ ਕਰਤਾ, ਨੂਰ ਦਾ ਰਹਿ ਗਿਆ ਬਰਗਰ।
ਮੂੰਹ ਬਣ ਜਾਂਦਾ।
ਕੋਈ ਨਹੀਂ, ਕੁਛ ਨਹੀਂ ਹੁੰਦਾ ਸੀ। ਆਪਾਂ ਬਰਗਰ ਸਮਾਪਤ ਕਰਤਾ ਤੇ ਨੂਰ ਖਾ ਰਿਹਾ, ਮੈਗੀ ਵੀ ਬਣਵਾ ਰਿਹਾ ਨੂਰ, ਹੈ ਨੂੰ। ਬਾਕੀ ਤੁਹਾਨੂੰ ਸਕੂਟਰੀ ਦੇ ਦਰਸ਼ਨ ਕਰਾਉਣੇ ਆ ਆਪਣੀ। ਦੇਖੋ ਮਿੱਤਰੋ, ਨਵੀਂ ਸਕੂਟਰੀ ਲਈ ਆਪਾਂ, ਘੈਂਟ ਗੱਲਬਾਤ ਆ। ਲੋਕਲ ਲੋਕਲ ਚਲਾਓ, 20-40 ਕਿਲੋਮੀਟਰ ਦੀ ਏਰੀਆ ਜਿੱਥੇ ਮਰਜ਼ੀ ਲੈ ਕੇ ਜਾਓ ਇਹਨੂੰ, ਬਹੁਤ ਵਧੀਆ ਗੱਲਬਾਤ ਆ। ਲਓ ਜੀ ਦੋਸਤੋ, ਆਪਾਂ ਆ ਚੁੱਕੇ ਹਾਂ ਘਰੇ ਖਾ ਪੀ ਕੇ, ਤੇ ਨੂਰ ਨੂੰ ਵੀ ਵਧੀਆ ਲੱਗਿਆ, ਨੂੰ ਵਧੀਆ ਲੱਗਿਆ ਬਰਗਰ ਵਗੈਰਾ ਹਨਾ?
ਪੂਰਾ, ਮੈਗੀ ਵੀ ਸਵਾਦ ਸੀ ਬਾਈ।
ਹਾਂ, ਤੇ ਬਾਈ ਬਹੁਤ ਸੋਹਣਾ ਬਣਾਉਂਦਾ ਗਾ, ਤੁਸੀਂ ਜ਼ਰੂਰ ਵਿਜ਼ਿਟ ਕਰਿਓ ਮਾਨਸਾ ਵਾਲਿਓ, ਕੋਟ ਰੋਡ ਤੇ ਆ ਬਾਈ ਆਪਣਾ, ਤੇ ਜਿਹੜਾ ਪਿੱਪਲ ਆ ਉਹਦੇ ਨੇੜੇ ਰੇਹੜੀ ਲਾਉਂਦਾ ਉਹ, ਤੇ ਜ਼ਰੂਰ ਵਿਜ਼ਿਟ ਕਰਕੇ ਆਇਓ ਬਾਈ ਨੂੰ। ਤੇ ਨਾਨਕ ਵੀ ਬਹੁਤ ਘੈਂਟ ਰੱਖਿਆ ਨਾਮ, ਨਾਨਕ 1313। ਤੇ ਬਲੌਗ ਦੀ ਆਪਾਂ ਸਮਾਪਤੀ ਕਰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਆ ਕਰੋ ਅੱਗੇ ਤੋਂ ਅੱਗੇ, ਫੁੱਲ ਵਾਚ ਕਰਿਆ ਕਰੋ ਬਾਈ ਵੀਡੀਓ ਨੂੰ। ਤੁਹਾਡੀ ਸਪੋਰਟ ਦੀ ਲੋੜ ਆ ਬਾਈ ਸਾਰਿਆਂ ਦੀ। ਸਤਿ ਸ਼੍ਰੀ ਅਕਾਲ, ਹੈਪੀ ਲੋਹੜੀ ਅਗੇਨ।